ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਲਓ ਜੀ, ਅੱਜ ਤੁਹਾਨੂੰ ਪਿੰਡ ਰੁੜਕੀ ਦੇ ਵਿੱਚ ਨਵੀਂ ਬਣੀ ਲਾਇਬ੍ਰੇਰੀ ਵਿਖਾ ਰਹੇ ਹਾਂ ਜੀ, ਜੋ ਕਿ ਪਿੰਡ ਦੇ ਸਰਪੰਚ ਵੱਲੋਂ ਬਣਾਈ ਗਈ। ਕੈਮਰੇ ਲੱਗੇ ਹੋਏ ਨੇ ਜੀ। ਆ ਸਾਹਮਣੇ ਵਧੀਆ ਬੋਰਡ ਲੱਗਿਆ ਹੋਇਆ ਜੀ, ਆ ਤੁਸੀਂ ਅੰਦਰੋਂ ਵੇਖ ਸਕਦੇ ਹੋ। ਬਹੁਤ ਹੀ ਵਧੀਆ ਕੁਆਲਿਟੀ ਦੀ ਪੀ ਵੀ ਸੀ ਲਗਾਈ ਗਈ ਹੈ ਜੀ। ਇਹ ਜੋ ਸਪੇਸ ਦਿੱਤੀ ਹੋਈ ਹੈ, ਇਸ ਵਿੱਚ ਬੁੱਕਾਂ ਰੱਖੀਆਂ ਜਾਣਗੀਆਂ ਜੀ। ਤੇ ਉੱਪਰ ਵੇਖ ਸਕਦੇ ਹੋ ਤੁਸੀਂ, ਡਾਊਨ ਸੀਲਿੰਗ ਵਿੱਚ ਐਚ ਡੀ ਲਾਈਟਾਂ ਲੱਗੀਆਂ ਹੋਈਆਂ ਨੇ ਜੀ। ਤੇ ਫਰਨੀਚਰ ਵੀ ਬਹੁਤ ਵਧੀਆ ਲਿਆ ਕੇ ਰੱਖਿਆ ਗਿਆ ਜੀ, ਵੇਖ ਸਕਦੇ ਹੋ। ਕੱਲੀ ਕੱਲੀ ਚੀਜ਼ ਵਿਖਾਵਾਂਗੇ ਤੁਹਾਨੂੰ। ਤੇ ਕੋਨਿਆਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਜੀ, ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਫੈਨ ਲੱਗੇ ਹੋਏ ਨੇ ਜੀ। ਏਸੀ, ਫੁੱਲ ਏਸੀ ਬਣ ਕੇ ਤਿਆਰ ਹੋਈ ਹੈ ਜੀ ਇਹ ਲਾਇਬ੍ਰੇਰੀ। ਵੀਰ ਨੇ ਬਹੁਤ ਹੀ ਲਗਨ, ਪ੍ਰੇਮ ਲਗਨ ਦੇ ਨਾਲ ਤਿਆਰ ਕਰਵਾਈ ਹੈ ਜੀ। ਐਲ ਸੀ ਡੀ ਲੱਗੀ ਹੋਈ ਹੈ ਜੀ, ਜੋ ਕਿ ਕੈਮਰੇ ਲੱਗੇ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਵੇਖਣ ਦੇ ਵਾਸਤੇ ਕੋਈ ਆਉਂਦਾ ਜਾਂਦਾ ਬਾਹਰੋਂ। ਤੇ ਇਨਵਰਟਰ ਵੀ ਲੱਗਿਆ ਹੋਇਆ ਜੀ, ਵੇਖ ਸਕਦੇ ਹੋ ਤੁਸੀਂ। ਕੱਲੀ ਕੱਲੀ ਚੀਜ਼ ਬਹੁਤ ਵਧੀਆ ਲੱਗੀ ਹੈ ਜੀ। ਬੱਚਿਆਂ ਦੇ ਪੜ੍ਹਨ ਵਾਸਤੇ ਬਹੁਤ ਬੜਾ ਉਪਰਾਲਾ ਕਰਿਆ ਜੀ ਵੀਰ ਨੇ, ਸਾਡੇ ਪਿੰਡ ਦੇ ਸਰਪੰਚ Harshdeep Sharma ਜੀ ਨੇ। ਅਤੇ ਹੋਰ ਵੀ ਪਿੰਡ ਦੇ ਵਿੱਚ ਕੰਮ ਚੱਲ ਰਹੇ ਨੇ, ਜੋ ਕਿ ਗਲੀਆਂ ਦੇ ਵਿੱਚ ਟਾਈਲਾਂ ਲੱਗ ਰਹੀਆਂ ਨੇ ਜੀ। ਜੇ ਸੀ ਬੀ ਚੱਲ ਰਹੀ ਹੈ ਜੀ, ਜਿੱਥੇ ਕਿ ਗਲੀ ਦੇ ਵਿੱਚ ਟਾਈਲਾਂ ਲੱਗਣਗੀਆਂ ਜੀ, ਜੋ ਕਿ ਇਹ ਟਾਈਲਾਂ ਲੱਗਣ ਤੋਂ ਰਹਿੰਦੀ ਸੀਗੀ ਗਲੀ ਜੀ। ਪੱਟ ਕੇ ਚੰਗੀ ਤਰ੍ਹਾਂ ਪੱਧਰ ਕਰਕੇ ਇਸ ਦੇ ਵਿੱਚ ਲੋਕ ਟਾਇਲ ਲੱਗੂਗੀ ਜੀ। ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਜੀ ਪਿੰਡ ਦੀ ਪੰਚਾਇਤ।
ਜੋ ਕਿ ਬਹੁਤ ਪੜ੍ਹੇ ਲਿਖੇ ਸੂਝਵਾਨ ਸਾਡੇ ਪਿੰਡ ਦੇ ਸਰਪੰਚ Harshdeep Sharma ਜੀ ਬਹੁਤ ਹੀ ਲਗਨ ਦੇ ਨਾਲ ਪਿੰਡ ਦਾ ਕੰਮ ਕਰ ਰਹੇ ਨੇ ਜੀ। ਮੈਂਬਰਾਂ ਨੂੰ ਨਾਲ ਲੈ ਕੇ ਜੀ, ਵੇਖ ਸਕਦੇ ਹੋ ਤੁਸੀਂ। ਅਤੇ ਨਾਲ ਹੀ ਪਿੰਡ ਦੀ ਸਾਫ਼ ਸਫਾਈ ਵੱਲ ਧਿਆਨ ਦਿੰਦੇ ਹੋਏ ਪਿੰਡ ਦੇ ਆਲੇ ਦੁਆਲੇ ਬਾਊਂਡਰੀ ਕੀਤੀ ਜਾ ਰਹੀ ਹੈ ਜੀ, ਵੇਖ ਸਕਦੇ ਹੋ। ਨਰੇਗਾ ਲੱਗੀ ਹੋਈ ਹੈ ਜੀ। ਸਾਰਾ ਰੂੜੀਆਂ ਪਿੱਛੇ ਹਟਾ ਕੇ ਪਿੰਡ ਦੇ ਆਲੇ ਦੁਆਲੇ ਕੰਧ ਕਰੀ ਜਾ ਰਹੀ ਹੈ ਜੀ Harshdeep Sharma ਜੀ ਵੱਲੋਂ। ਅਤੇ ਜਲਦ ਹੀ ਰੁੜਕੀ ਅੱਡੇ ਤੋਂ ਲੈ ਕੇ ਬਾਜੀਗਰ ਬਸਤੀ ਤੱਕ ਲਾਈਟਾਂ ਵੀ ਲੱਗ ਰਹੀਆਂ ਨੇ ਅਤੇ ਜਲਦ ਹੀ ਪਿੰਡ ਦੇ ਵਿੱਚ ਇੱਕ ਵਧੀਆ ਪੈਲਸ ਬਣ ਕੇ ਤਿਆਰ ਹੋਣ ਜਾ ਰਿਹਾ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਸਾਡੇ ਪਿੰਡ ਦੇ ਸਰਪੰਚ Harshdeep Sharma ਜੀ ਦਾ, ਜੋ ਕਿ ਬਹੁਤ ਉਪਰਾਲੇ ਕਰ ਰਿਹਾ ਜੀ। ਧੰਨਵਾਦ ਜੀ।